ਧੱਕਾ ਮਾਰਿਆ, ਫਿਰ ਤੇ ਮੁੱਕੀ ਮਾਰੀ, ਬਹੁਤ ਮਾਰਿਆ।
ਕਿਹਨੇ ਮਾਰਿਆ?
ਮੈਂ ਮਾਰਿਆ।
ਮੈਂ ਤਾਂ ਇਕੱਲਾ ਹੀ ਪਹੁੰਚਿਆ ਪਾਰਕਿੰਗ, ਸਾਰੀ ਪਾਰਕਿੰਗ ਖਾਲੀ ਪਈ ਹੈ। ਅਸੀਂ ਲਵਲੀ ਦਾ ਗੇਟ ਅਸੀਂ ਉਹ ਖੋਲਣਾ ਜਾ ਕੇ। ਆ ਆ ਸਾਡੀ ਈਵਾ, ਆ ਸਾਡਾ ਕੱਦੂ।
ਭਾਈ ਆ ਮੁੰਡਾ, ਇਹਦਾ ਰਿਸ਼ਤਾ ਕਰਨਾ ਆਪਾਂ। ਲਵਲੀ ਜੌਬ ਕਰ ਰਿਹਾ, ਗਵਰਨਮੈਂਟ ਜੌਬ ਹੈ ਜੀ।
ਗਵਰਨਮੈਂਟ, ਠੀਕ ਹੈ ਜੀ।
ਤੇ ਦੱਸੋ ਸਾਰੇ ਕੁਛ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਘਰੇ ਆਏ ਹੋਏ ਆ, ਸੰਡੇ ਆ। ਮੈਂ, ਮੰਮਾ ਹੁਣੀ ਸਾਰੇ ਗਏ ਹੋਣੇ, ਮੰਮਾ ਪਾਪਾ, ਤੇ ਕੰਮ ਕਰ ਰਹੇ ਆ ਜੀ। ਵੀਰ ਜੀ, ਮੈਂ ਤੁਹਾਨੂੰ ਦੱਸਦਾ ਮੈਂ ਕੀ ਕੀ ਕੀਤਾ। ਘਰਦੇ ਕਹਿੰਦੇ ਮੁੰਡਾ ਕੰਮ ਨਹੀਂ ਕਰਦਾ। ਕੰਮ ਦੇਖੋ, ਕੱਪੜੇ ਮੈਂ ਧੋਣੇ ਲਾਤੇ ਜੀ, ਠੀਕ ਹੈ, ਆ ਉੱਪਰ ਰੱਖਤਾ ਜੀ। ਹੋਰ ਬ- ਬਹੁਤ ਕੰਮ ਕਰ ਲਏ, ਬਹੁਤ ਕੰਮ ਕਰ ਲਏ। ਕੰਮ ਇੰਨੇ ਜ਼ਿਆਦਾ ਕੀਤੇ ਨੇ ਕਿ ਤੁਹਾਨੂੰ ਕੀ ਦੱਸੀਏ। ਹਮ, ਮੈਂ ਇੱਧਰ ਵੀ ਕੱਪੜੇ ਪਾਤੇ ਤੇ ਹੁਣ ਮੈਨੂੰ ਫੋਨ ਆਇਆ ਵੀ ਇਹ ਚੱਕਣੇ ਆ। ਤੇ ਆਹ ਕੱਪੜੇ ਜਿਹੜੇ ਨੇ ਇਹ ਚੱਕ ਚੁੱਕ ਕੇ ਰੱਖਦੇ ਆ। ਠੀਕ ਹੈ, ਕੰਮਕਾਰ ਬਹੁਤ ਨੇ। ਤੁਹਾਨੂੰ ਇੱਕ ਵਾਰ ਅੱਜ ਆਪਣਾ ਰੂਮ ਦਿਖਾਉਂਗਾ ਮੈਂ, ਥੋੜਾ ਦਿਖਾਉਣਾ, ਬਾਕੀ ਬਾਅਦ ਚ ਦਿਖਾਉਣਾ ਕਿੱਦਾਂ ਦਾ। ਓਕੇ ਓਕੇ ਇਹ ਕੰਮ ਇਹ ਆ, ਆ ਇੱਥੇ ਲਾਈਟ ਆਉਂਦੀ ਆ, ਇਹਦਾ ਕੁਝ ਕਰਨਾ ਪੈਣਾ ਜੀ ਇਸਕਾ ਕੁਛ। ਇਹ ਮੇਰੇ ਰੂਮ 'ਚ ਲਾਈਟ ਲੈਂਦਾ ਹੁੰਦਾ, ਸਾਨੂੰ ਚਾਹੀਦਾ ਹਨੇਰਾ।
अंधेरा कायम रहे महामहिम।
अब हम आपको रूम दिखाएंगे जी, थोड़ा सा सेट कर ले। ਤੁਸੀਂ ਮੇਰਾ ਰੂਮ ਚੈੱਕ ਕਰਨਾ, ਓਕੇ। ਮੈਂ ਇੰਨਾ ਸਰਵਣ ਪੁੱਤਰ ਆ ਨਾ, ਕੀ ਦੱਸਾਂ ਮੈਂ। ਬਹੁਤ ਕੰਮ ਕਰੀਦੇ ਆ, ਬਸ ਕਰਦੇ ਮਾਣ ਹੀ ਨਹੀਂ ਕਰਦੇ। ਕਰਦੇ ਫਿਰ ਵੀ ਕਹਿ ਦਿੰਦੇ ਕੁਝ ਨਹੀਂ ਕਰਦਾ, ਆ ਜਾਂਦਾ ਹੈ। ਕੱਪੜੇ ਤਾਂ ਮੇਰੇ ਚਾਰ ਸੌ ਆ ਜਾਊਗਾ, ਕੋਈ ਕੰਮ ਨਹੀਂ ਕਰਦਾ, ਸੌਂ ਜਾਊਗਾ। ਇਹਨਾਂ ਚੋਂ ਆਪਣੇ ਕੱਪੜੇ ਕੱਢੋ, ਪ੍ਰੈਸ ਵਾਲੇ ਨੂੰ ਦਿਓ। ਹੁਣ ਇਹਨੂੰ ਬੰਨੋ ਵੀ। ਬੰਨੇ ਗਏ। ਆਪਾਂ ਆ ਗਏ ਜੀ ਘਰੇ। ਐਦਾਂ ਜਿੱਦਾਂ ਬੱਦਲ ਹੋਇਆ, ਇੱਧਰ ਬੱਦਲ, ਇੱਕ ਪਾਸੇ ਧੁੱਪ ਆ। ਪਹਿਲਾਂ ਤਾਂ ਮੀਂਹ ਪੈਂਦਾ ਹੁੰਦਾ ਸੀ। ਘਰ ਦੇ ਕਹਿੰਦੇ ਗਿੱਦੜ ਗਿੱਦੜੀ ਦਾ ਵਿਆਹ ਹੋ ਰਿਹਾ, ਵਿਆਹ ਹੋ ਰਿਹਾ ਜੀ ਮਤਲਬ। ਹਾਂ, ਸਾਡੀ ਈਵਾ, ਇੱਕ ਪਾਸੇ ਈਵਾ, ਇੱਕ ਪਾਸੇ ਕੱਦੂ ਆ। ਆਹ ਈਵਾ ਤੇ ਆ ਕੱਦੂ। ਤੇ ਚਲੋ ਚਲਤੇ ਹੈਂ। ਲਓ ਜੀ, ਗਿੱਦੜ ਗਿੱਦੜੀ ਦਾ ਮੀਂਹ ਪੈਂਦਾ ਹੋਇਆ।
ਅੱਜ ਉੱਥੇ ਲੜਾਈ ਕੀਤੀ।
ਇੱਥੇ ਇੱਥੇ ਪਹਿਲਾਂ ਕਿੰਨਾ ਲੜਿਆ ਆ?
ਮੁੰਡੇ ਨਾਲ।
ਕੀ ਕੀਤਾ?
ਧੱਕਾ ਮਾਰਿਆ, ਫਿਰ ਤੇ ਮੁੱਕੀ ਮਾਰੀ, ਬਹੁਤ ਮਾਰਿਆ।
ਕਿਹਨੇ ਮਾਰਿਆ?
ਮੈਂ ਮਾਰਿਆ।
ਜੇ ਕੋਈ ਲਾਂਭਾ ਲੈ ਕੇ ਆ ਗਿਆ ਫੇਰ ਫੇਰ ਕੀ ਕਰਾਂਗੇ? ਜਾ ਲੁਕ ਜਾ।
ਫੇਰ ਆਉਣਾ, ਫੇਰ ਮਾਰਿਆ।
अरे कहना क्या चाहते हो?
The next morning.
ਹਾਂਜੀ, good morning all of you. ਕੀ ਹਾਲ ਹੈ ਜੀ? ਯਾਰ ਸਵੇਰੇ ਸਵੇਰੇ ਸੱਤ ਵਜੇ ਆ, ਪਹਿਲੇ ਹੀ ਫੋਨ ਆ ਗਿਆ ਭਾਈ, ਅੱਜ ਕਹਿੰਦੇ ਮੰਦਰ ਜਾਣਾ। ਉਹ ਉੱਠੇ, ਲੱਗੇ ਤਿਆਰ ਤਿਊਰ ਹੋਣਾ, ਉੱਠੀਏ ਤੇ ਚੱਲੀਏ ਫਿਰ। मिलते हैं आपको रेडी रूडी होके। शक्ल को इग्नोर करो, ओके, क्योंकि ਬੰਦਾ ਨਹਾਤਾ ਨਹੀਂ ਅਜੇ। ਮੈਂ ਨਹਾ ਨੂੰ ਕਿੱਦਾਂ ਦੱਸਦੇ ਆ ਕਿੱਥੇ। ਸਰ ਮੇਰੀ ਅੱਖ 'ਚ ਫਰਕ ਤਾਂ ਨਹੀਂ? ਮੈਂ ਟੀਰਾ ਤਾਂ ਨਹੀਂ ਹੋ ਗਿਆ?
Two hours later.
ਮੈਂ ਤਾਂ ਇਕੱਲਾ ਹੀ ਪਹੁੰਚਿਆ ਪਾਰਕਿੰਗ, ਸਾਰੀ ਪਾਰਕਿੰਗ ਖਾਲੀ ਪਈ ਹੈ। ਅਸੀਂ ਲਵਲੀ ਦਾ ਗੇਟ ਅਸੀਂ ਉਹ ਖੋਲਣਾ ਜਾ ਕੇ। ਲੱਗਿਆ ਵੀਡੀਓ ਕਾਲ ਲਾਉਣ, ਕਰਾ ਦਈਏ ਪਿਆ।
ਉਮਰ ਤਾਂ ਦੱਸ। ਕਰੋ ਕਿਰਪਾ ਮਹਾਰਾਜ।
ਉਮਰ ਤਾਂ ਦੱਸ।
ਉਮਰ ਬੱਤੀ ਸਾਲ ਦੀ।
ਬੱਤੀ ਸਾਲ ਦੀ ਉਮਰ ਆ ਮੁੰਡੇ ਦੀ। ਇੱਕ ਆਹ ਦੇਖ ਲਓ।
ਸਾਲੇ ਬਲੌਗ ਸਵੇਰੇ ਹੀ ਉਹ ਮੱਥੇ ਤੇ ਟਿੱਕੇ ਲਾਏ ਆ।
ਮੰਦਰ ਗਿਆ ਉਹ ਯਾਰ।
ਭਾਈ ਆ ਮੁੰਡਾ, ਇਹਦਾ ਰਿਸ਼ਤਾ ਕਰਨਾ ਆਪਾਂ। ਲਵਲੀ ਜੌਬ ਕਰ ਰਿਹਾ, ਗਵਰਨਮੈਂਟ ਜੌਬ ਹੈ ਜੀ।
ਗਵਰਨਮੈਂਟ ਠੀਕ ਹੈ ਜੀ।
ਅੱਗੇ ਦੱਸੋ ਸਭ ਕੁਝ।
ਕਿਆ ਲੈਣਾ ਲੂਣਾ ਕੀ ਆ?
ਉਮਰ ਕਿੰਨੀ ਲੈਣਾ ਲੂਣਾ?
ਕੱਕ ਪੱਕਾ
ਲੈਣਾ ਵੀ ਨਹੀਂ ਉਹਨਾਂ ਦੇ ਕੱਖ।
ਦੇਣਾ ਵੀ ਨਹੀਂ ਕੱਖ ਉਹਨੂੰ।
ਲੈਣਾ ਕਿੱਥੇ ਕੀ? ਲੈਣਾ ਲੂਣਾ ਆਪਾਂ ਕੱਖ ਨਹੀਂ, ਸਿਰਫ ਆਪਾਂ ਨੂੰ ਨਾ ਰੋਟੀ ਬਣਾਉਣ ਵਾਲੀ ਚਾਹੀਦੀ ਹੈ।
ਬਸ ਠੀਕ ਆ, ਪੱਕਾ। ਕੋਈ ਹੈਗੀ ਆ ਤਾਂ ਦੱਸਿਓ ਕੰਟੈਕਟ। ਕੀ ਕਹਿਣਾ?
ਢਾਬੇ ਤੇ ਲਵਾ ਦੀ ਤੇ ਰੋਟੀ ਬਣਾਉਣ ਵਾਲੀ ਚਾਹੀਦੀ ਤੇ ਬਸ।
ਨਹੀਂ ਚਾਹੀਦਾ। ਸੋ ਫਾਈਨਲੀ ਤੁਹਾਨੂੰ ਇੱਕ ਬੰਦੇ ਨੂੰ ਮਿਲਾਉਣੇ ਆ ਅੱਜ। ਮਾਮਾ ਜੀ।
ਚੰਦਾ ਮਾਮਾ ਸੇ ਪਿਆਰਾ ਮੇਰਾ ਮਾਮਾ।
ਕੀ ਕੋਈ ਸ਼ਰਮ ਹੈ? ਕੋਈ ਸ਼ਰਮ ਹੈ? ਭਾਜੀ ਕੀ ਲੈ ਕੇ ਆਏ ਹੋ? ਲੈ ਚ ਦਿਖਾ ਦੇ ਜੋ ਚਿਕਨ ਚੁਕਨ ਲੈ ਕੇ ਆਏ ਆ। ਰਹੀ ਲੋਕੀ ਤੁਹਾਨੂੰ ਉਹੀ ਗਲਤ ਸਮਝੀ ਜਾਂਦੇ ਆ।
A few moments later.
ਉਹ ਸੌਂ ਸੂ ਜਾਓ ਓਏ, ਸੌਂ ਸੂ ਜਾਓ। ਹੈਗਾ ਫੈਂਟਾ? ਹਾਂਜੀ ਵੀਰ ਜੀ, ਆਹ ਸਾਡਾ ਲਾਅ ਗੇਟ ਆ ਜੀ। ਆਹ ਆਸ਼ੀਆਨਾ ਪੀਜੀ ਕਿਸੇ ਨੂੰ ਪਤਾ ਹੋਣਾ, ਇਹ ਤਾਂ ਸਭ ਤੋਂ ਪੁਰਾਣਾ ਪੀਜੀ ਆ, ਮਤਲਬ one of the oldest P G. ਹਾਂਜੀ, ਤੇ ਇਹ ਸੀ ਅੱਜ ਦਾ ਛੋਟਾ ਜਿਹਾ ਬਲੌਗ। ਕਿਵੇਂ ਲੱਗਿਆ ਤੁਹਾਨੂੰ ਸਾਡਾ ਬਲੌਗ ਤੇ ਦੱਸਿਓ। ਤੇ ਯਾਰ ਇੱਕ ਅਲਸਰ ਹੋਇਆ ਪਿਆ, ਇੰਨਾ ਤੰਗ ਕੀਤਾ ਪਿਆ ਨਾ ਮੈਨੂੰ ਇੱਥੇ ਕਾ, it pains a lot. ਤੇ ਠੀਕ ਹੈ, ਐਟ the and ਹਮੇਸ਼ਾ ਇਹੀ ਕਹਿਣਾ, ਖੁਸ਼ ਰਹੋ, ਕਿਸੇ ਨੂੰ ਤੰਗ ਨਾ ਕਰੋ, ਮਾਪਿਆਂ ਦਾ ਕਹਿਣਾ ਮੰਨੋ। ਤੇ ਮਿਲਦਾ ਤੁਹਾਨੂੰ ਉਸ ਅਗਲੀ ਵੀਡੀਓ 'ਚ। Bye bye.